ਇੱਧਰ ਲਈ ਜਾਂਦੇ ਹੋ ਬਾਈ?
ਉਹ ਵੀਰੇ ਦੁਕਾਨ ਤੇ ਲੈ ਕੇ ਚੱਲੇ ਆਂਗੇ, ਪੰਜ ਸੌ ਕੋਈ ਦੋ ਸੌ ਕਹਿੰਦਾ ਹੈਗਾ।
ਕਿੱਥੇ ਕਬਾੜੀਏ ਦੀ ਤੇ?
ਹਾਂ ਵੀਰੇ, ਹਜ਼ਾਰ ਰੁਪਏ ਦੇ ਵਿੱਚ ਜਾਂਦੇ ਆ।
ਆ ਜਾ, ਤੈਨੂੰ ਮਹਾਰਾਜ ਵਾਲੇ ਦੇ ਲੈ ਕੇ ਜਾਵਾਂ। ਇਹਦਾ ਪੰਜ ਉਹ ਬਾ ਉਹ ਬਾਈ ਤਾਂ ਪੰਜ ਹਜ਼ਾਰ ਦਾ ਕੱਟਣਗੇ ਮਹਾਰਾਜ ਵਾਲੇ।
ਕਿਉਂ ਝੂਠ ਬੋਲਦਾ ਵੀਰੇ? ਕੋਈ ਨਹੀਂ ਕੱਟਦਾ ਪੰਜ ਹਜ਼ਾਰ ਦਾ, ਕੋਈ ਨਹੀਂ ਕੱਟਦਾ ਵੀਰੇ।
ਆ ਜਾ ਮੇਰੇ ਨਾਲ ਆ।
ਦੇਖ ਲੈਂਦੇ ਆ ਵੀਰੇ,
ਪੰਜ ਹਜ਼ਾਰ ਦਾ ਨਾਲੇ ਤੂੰ ਚਾਹੇ ਬੈੱਡ ਲੈਣੀ ਚਾਹੇ ਕੂਲਰ ਲੈਣੀ, ਏਸੀ ਵਰਗੇ ਦਾ ਕੂਲਰ ਨੇ। ਆ ਜਾ ਨਾਲ, ਆ ਜਾ ਆ ਜਾ ਆ ਜਾ।
ਦੇਖ ਲੈਂਦੇ।
ਸਤਿ ਸ਼੍ਰੀ ਅਕਾਲ ਜੀ ਬਾਬੂ ਜੀ,
ਲਿਆਓ ਦਵਾਓ ਵੀਰੇ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਤੇ ਆਹ ਮੁੰਡੇ ਕਹਿੰਦੇ ਗੱਪ ਮਾਰੀ ਜਾਂਦੇ ਹੋ, ਕਹਿੰਦੇ ਕੂਲਰ ਕੱਟਦੇ ਨਹੀਂ ਹੈਗੇ ਪੰਜ ਹਜ਼ਾਰ ਦਾ।
ਪੰਜ ਹਜ਼ਾਰ ਦਾ ਕੂਲਰ ਕੱਟਦੇ ਵੀਰ ਜੀ, ਕੱਟਦੇ ਕਿਉਂ ਨਹੀਂ ਹੈਗੇ?
ਆਹ ਚੱਕੋ ਬਾਈ, ਆ ਜਾ ਆ ਜਾਓ।
ਲਿਆਓ ਦਵਾਓ ਜੀ।
ਲੈ ਪਹਿਲਾਂ ਫਿੱਟ ਕਰ ਕਿਹੜਾ ਕਿਹੜੀਆਂ ਚੀਜ਼ਾਂ ਨੇ ਤੂੰ, ਇਸ ਤੋਂ ਬਾਅਦ ਬਾਬੂ ਨਾਲ ਆਪਾਂ ਗੱਲ ਕਰਦੇ। ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦਿਖਾਓ ਜੀ ਕਿਹੜੀਆਂ ਕਿਹੜੀਆਂ ਆਈਟਮਾਂ ਨੇ।
ਆਹ ਦੇਖੋ ਵੀਰ ਜੀ, ਆਪਣੇ ਕੋਲ ਕੂਲਰ ਨੇ, ਜਿਵੇਂ ਆਹ ਥਾਰ ਕੂਲਰ ਚੱਲ ਰਿਹਾ ਜੀ ਅੱਜ ਕੱਲ੍ਹ ਬਹੁਤ ਜ਼ਿਆਦਾ ਜੀ।
ਹਾਂਜੀ
ਆਮ ਬਾਜ਼ਾਰ 'ਚ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਦਾ ਵੇਚਦੇ ਨੇ ਜੀ।
ਹਾਂ,
ਆਪਣਾ ਇਹਦਾ ਰੇਟ ਹੈਗਾ ਤੇਰਾਂ ਹਜ਼ਾਰ ਰੁਪਏ ਦਾ ਜੀ।
ਤੇਰਾਂ ਹਜ਼ਾਰ ਦਾ।
ਤੇਰਾਂ ਹਜ਼ਾਰ ਰੁਪਏ ਦਾ ਵੱਡਾ ਥਾਰ, ਪੰਜ ਹਜ਼ਾਰ ਦਾ ਜੋ ਪੁਰਾਣਾ ਕੱਟ ਦਾਂਗੇ ਜੀ।
ਅੱਛਾ, ਪੰਜ ਫੇਰ ਕਿੰਨੇ ਦਾ ਰਹਿ ਗਿਆ ਜੀ?
ਅੱਠ ਹਜ਼ਾਰ ਰੁਪਏ ਦਾ ਰਹਿ ਗਿਆ ਜੀ।
ਅੱਠ ਹਜ਼ਾਰ ਦਾ ਰਹਿ ਗਿਆ ਮਿੱਤਰੋ। ਆਹ ਸੀਗਾ ਥਾਰ ਕੂਲਰ, ਚਾਹੇ ਸਾਰਾ ਟੱਬਰ ਪੈ ਜਾਓ ਇੱਕ ਲਾਈਨ 'ਚ, ਪੂਰੀ ਪੰਜਾਹ ਫੁੱਟ ਤੱਕ ਹਵਾ ਮਾਰਦਾ, ਸਿਰਫ ਅੱਠ ਹਜ਼ਾਰ ਦਾ ਏਸੀ ਕੂਲਰ ਆ।
ਪੰਜਾਹ ਫੁੱਟ ਤੱਕ ਹਵਾ ਮਾਰਦਾ ਜੀ।
ਬਾਈ ਹੁਣ ਤਾਂ ਨਹੀਂ ਉਹ ਕੋਈ ਦਿੱਕਤ ਆ?
ਨਹੀਂ ਨਹੀਂ, ਠੀਕ ਆ ਵੀਰੇ।
ਚੱਕ ਹੋਰ ਦਿਖਾਓ ਜੀ ਬਾਬੂ ਜੀ ਕਿਹੜੀਆਂ ਕਿਹੜੀਆਂ ਆਈਟਮਾਂ ਨੇ।
ਠੀਕ ਹੈ ਜੀ। ਹੋਰ ਆਪਣੇ ਕੋਲ ਜਿਵੇਂ ਅਲਮਾਰੀਆਂ ਆ ਗਈਆਂ ਜੀ, ਫਰਿੱਜ ਆ ਗਏ ਜੀ, ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ, ਹਰੇਕ ਤਰ੍ਹਾਂ ਦੀ ਆਈਟਮ ਹੈਗੀ, ਜਿਹੜੀ ਮਰਜ਼ੀ ਚੀਜ਼ ਲੈ ਲਓ।
ਹਾਂ
ਜਿਵੇਂ ਫਰਿੱਜ ਲੈਣੀ ਹੈਗੀ, ਫਰਿੱਜ 'ਚੋਂ ਫਰਿੱਜ ਕੱਢ ਦਾਂਗੇ।
ਹਾਂ
ਜਿਵੇਂ ਆਪਣੇ ਕੋਲ ਫਰਿੱਜ ਸੋਲਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਹਾਂ,
ਆਮ ਬਾਜ਼ਾਰ 'ਚ ਅਠਾਰਾਂ ਉੱਨੀ ਹਜ਼ਾਰ ਜਿਹੜੀ ਵਿਕਦੀ ਹੈ, ਆਪਣੇ ਰੇਟ ਸੋਲਾਂ ਹਜ਼ਾਰ ਰੁਪਈਆ, ਉਹ 'ਚੋਂ ਪੰਜ ਹਜ਼ਾਰ ਦੀ ਪੁਰਾਣੀ ਕੱਟ ਦਾਂਗੇ।
ਸੋਲਾਂ ਪੰਜ ਹਜ਼ਾਰ ਵਾਲੀ ਆਫਰ ਤਾਂ ਮਿੱਤਰੋ ਸਾਰੇ ਕਾਸੇ ਦੀ ਆ। ਇੱਕ ਜੀ ਗਰਮੀ ਬਹੁਤ ਜ਼ਿਆਦਾ, ਫਰਿੱਜ ਦਿਖਾਓ ਪਹਿਲਾਂ ਕਿਹੜੇ ਕਿਹੜੇ ਨੇ ਤੁਹਾਡੇ ਲਵੇ।
ਆਹ ਦੇਖੋ ਫਰਿੱਜ ਜੀ, ਫਰਿੱਜ ਫਰਿੱਜਾਂ ਦੇ ਆਪਾਂ ਰੇਟ ਵੀ ਅੱਜ ਡਾਊਨ ਕਰਤੇ, ਹਜ਼ਾਰ ਹਜ਼ਾਰ ਰੁਪਈਆ ਜੀ। ਜਿਵੇਂ ਜਿਹੜੀ ਫਰਿੱਜ ਸਤਾਰਾਂ ਹਜ਼ਾਰ ਦੀ ਸੋਲਾਂ ਦੀ ਕਰਤੀ, ਜਿਹੜੀ ਅਠਾਰਾਂ ਦੀ ਸੀ ਸੋਲਾਂ ਦੀ ਕਰ ਸਤਾਰਾਂ ਦੀ ਕਰਤੀ, ਹਜ਼ਾਰ ਹਜ਼ਾਰ ਰੁਪਈਆ।
ਅੱਛਾ,
ਸਾਰਿਆਂ ਦੇ ਆਪਾਂ ਕੈਸ਼ਬੈਕ ਦੀ ਸਕੀਮ ਹੈ।
ਗਰਮੀ ਕਰਕੇ ਸਾਰੀ ਘਟਾ ਦੇ।
ਹਾਂਜੀ, ਸਾਰੇ ਰੇਟ ਘਟਾਤੇ ਜੀ।
ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਫਰਿੱਜ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ ਮਹਾਰਾਜ ਵਾਲਿਆਂ ਦੇ ਮਿਲੂਗਾ। ਦਿਖਾਓ ਜੀ ਮਾੜਾ ਇੱਧਰ ਬਾਈ ਨੂੰ ਕਹੂੰਗਾ ਲਵੇ ਆ ਕੇ ਮਾਰ ਕੈਮਰਾ। ਐਲ ਜੀ ਦਾ ਫਰਿੱਜ ਦੇਖੋ ਮਿੱਤਰੋ, ਓਏ ਕਿੰਨੀ ਤਕੜੀਆਂ ਚੀਜ਼ਾਂ ਨੇ ਆ।
ਸਾਰਿਆਂ ਨਾਲੋਂ ਵੱਡੀ ਗੱਲ ਤਾਂ ਐ ਜੀ, ਤੁਸੀਂ ਕਿਸੇ ਵੀ ਤੁਸੀਂ ਐਡ ਲਾਉਣੇ ਹੋਗੇ, ਉਹਨਾਂ ਕੋਲ ਇੱਕ ਬ੍ਰਾਂਡ ਹੁੰਦਾ।
ਹਾਂ
ਦੇਖੋ ਆਪਣੇ ਕੋਲੇ ਐਲ ਜੀ ਦਾ ਵੀ ਮਿਲ ਜੂਗਾ, ਵਰਲਪੂਲ ਦਾ ਵੀ ਮਿਲ ਜੂਗਾ, ਗੋਦਰੇਜ ਦਾ ਵੀ ਮਿਲ ਜੂਗਾ, ਸਾਰੇ ਬ੍ਰਾਂਡ ਮਿਲਣਗੇ, ਜਿਹੜਾ ਮਰਜ਼ੀ ਲੈ ਲਓ ਜੀ।
ਹਾਂ ਹਾਂ, ਸਾਰੇ ਬ੍ਰਾਂਡ ਮਿਲਣੇ।
ਸਾਰੇ ਮਿਲਣਗੇ, ਛੋਟੇ ਤੋਂ ਛੋਟਾ ਮਿਲੂ, ਵੱਡੇ ਤੋਂ ਵੱਡਾ ਮਿਲੂਗਾ।
ਵਾਸ਼ਿੰਗ ਮਸ਼ੀਨਾਂ ਤੇ ਕੀ ਆਫਰ ਹੈ ਜੀ?
ਵਾਸ਼ਿੰਗ ਮਸ਼ੀਨਾਂ ਦਾ ਜਿਵੇਂ ਆਪਣੇ ਕੋਲ ਚੌਦਾਂ ਹਜ਼ਾਰ ਦੀ ਸ਼ੁਰੂ ਹੁੰਦੀ ਲੋਇਡ ਦੀ ਕੰਪਨੀ ਦੀ ਜੀ, ਬ੍ਰਾਂਡਡ ਮਸ਼ੀਨ ਚੌਦਾਂ ਹਜ਼ਾਰ ਰੁਪਏ ਦੇ, ਪੰਜ ਹਜ਼ਾਰ ਦੀ ਪੁਰਾਣੀ ਕੱਟ ਕੇ ਨੌ ਹਜ਼ਾਰ ਰੁਪਏ ਨਾਲ ਲੈਣੀ ਹੈ ਜੀ।
ਹਾਂ, ਹੂੰ ਨੌ ਹਜ਼ਾਰ ਦੀ ਵਾਸ਼ਿੰਗ ਮਸ਼ੀਨ ਮਿੱਤਰੋ ਕਿਤੋਂ ਨਹੀਂ ਮਿਲਣੀ, ਕੱਲੀ ਮਹਾਰਾਜ ਵਾਲਿਆਂ ਦੇ ਮਿਲੂ, ਕਿਉਂਕਿ ਬਹੁਤ ਸਸਤਾ ਸਮਾਨ ਕਰਤਾ। ਤੁਸੀਂ ਦੇਖ ਸਕਦੇ ਹੋ ਆਹ ਪਈਆਂ ਨੇ ਵਾਸ਼ਿੰਗ ਮਸ਼ੀਨਾਂ। ਕਾ ਕਿਹੜੀ ਆ?
ਹਾਂਜੀ ਹਾਂਜੀ, ਲੋਇਡ ਦੀ, ਲੋਇਡ ਦੀ ਜੀ।
ਲੋਇਡ ਦੀ ਹੈ ਜੀ। ਨਾਲੇ ਕੰਪਨੀ ਦੀ ਗਾਰੰਟੀ ਕਿੰਨੇ ਟਾਈਮ ਦੀ ਇਹਦੀ?
ਇਹਦੀ ਪੰਜ ਸਾਲ ਦੀ ਗਾਰੰਟੀ ਹੈ ਜੀ।
ਪੰਜ ਸਾਲ ਦੀ ਗਾਰੰਟੀ ਹੈਗੀ। ਆ ਜਾਓ ਮਿੱਤਰੋ, ਸਸਤਾ ਸਮਾਨ ਆ। ਇੱਕ ਡਿਲੀਵਰੀ ਕਰ ਦਿੰਦੇ ਹੋ ਜੀ ਤੁਸੀਂ?
ਡਿਲੀਵਰੀ ਦਾ ਜਿਹਾ ਜਿਹਾ ਜਿਵੇਂ ਦੂਰ ਨੇੜੇ ਆ, ਉਸ ਹਿਸਾਬ ਨਾਲ ਕਿਰਾਇਆ ਜਾਇਜ਼ ਜਿਹਾ ਲੈ ਲੈਣਾ ਕਿ ਡਿਲੀਵਰੀ ਖਰਚਾ ਬਹੁਤ ਘੱਟ ਹੈਗਾ।
ਹਾਂ ਹਾਂ, ਮਤਲਬ ਵੀ ਭੇਜ ਦਿੰਦੇ ਹੋਗੇ, ਪੂਰੇ ਪੰਜਾਬ 'ਚ ਹੀ ਭੇਜ ਦਿੰਦੇ ਹੋਗੇ।
ਹਾਂਜੀ ਹਾਂਜੀ, ਭੇਜ ਦੇਣੇ, ਭੇਜ ਦੇਣੇ ਪੂਰੇ ਪੰਜਾਬ 'ਚ ਹੀ ਜੀ।
ਆਹ ਪੱਖੇ ਆ ਗਏ ਜੀ। ਹੈ
ਹਾਂਜੀ ਹਾਂਜੀ, ਇਹ ਸਟੈਂਡ ਵਾਲਾ ਪੱਖਾ ਹੈਗਾ, ਇਹ ਆਪਣਾ ਛੱਬੀ ਸੌ ਰੁਪਏ ਦਾ ਹੈਗਾ।
ਹਾਂ
ਸੋਲਾਂ ਸੌ ਰੁਪਏ ਦਾ, ਹਜ਼ਾਰ ਰੁਪਏ ਦਾ ਪੁਰਾਣਾ ਕੱਟ ਦਾਂਗੇ, ਸੋਲਾਂ ਸੌ ਰੁਪਏ ਨਾਲ ਲੈ ਲਾਂਗੇ।
ਹਾਂ, ਇਹ ਤੇ ਵੀ ਮਿੱਤਰੋ ਆਫਰ ਦੇਤੀ ਬਾਬੂ ਨੇ, ਕਹਿੰਦਾ ਹਜ਼ਾਰ ਰੁਪਏ ਦਾ ਪੁਰਾਣਾ ਕੱਟ ਲਾਂਗੇ, ਆਹ ਵੀ ਤੁਹਾਨੂੰ ਦੇ ਦਾਂਗੇ। ਕਿੰਨੇ ਦਾ ਦੇ ਦੂੰਗੀ ਜੀ?
ਹਾਂਜੀ, ਛੱਬੀ ਸੌ ਦਾ ਹਜ਼ਾਰ ਕੱਟ ਕੇ ਸੋਲਾਂ ਸੌ ਲਵਾਂਗੇ ਜੀ।
ਸਿਰਫ ਸੋਲਾਂ ਸੌ ਰੁਪਏ ਦਾ।
ਐਂ ਛੱਤ ਵਾਲਾ ਪੱਖਾ ਹੈ ਜੀ, ਇਹ ਪੰਦਰਾਂ ਸੌ ਰੁਪਏ ਦਾ ਨਵਾਂ ਹੈਗਾ, ਪੰਜ ਸੌ ਦਾ ਪੁਰਾਣਾ ਕੱਟ ਦਾਂਗੇ, ਹਜ਼ਾਰ ਰੁਪਏ ਲਵਾਂਗੇ ਇਹਦੇ ਨਾਲ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਹੋਰ ਆਈਟਮਾਂ ਦੇਖ ਲਓ ਜੀ, ਆਪਣੇ ਕੋਲ ਅਲਮਾਰੀਆਂ ਹੋ ਗਈਆਂ।
ਹੋਰ ਆਈਟਮਾਂ ਦਿਖਾਓ ਜੀ ਕਿਹੜੀਆਂ ਕਿਹੜੀਆਂ ਨੇ। ਆਹ ਕੂਲਰ ਵੀ ਸਾਰੇ ਮਤਲਬ ਵੀ ਆਫਰ 'ਚ ਨੇ।
ਹਾਂ, ਸਾਰੇ ਕੂਲਰ, ਸਾਰੇ ਕੂਲਰ ਆਫਰ 'ਚ ਨੇ ਜੀ।
ਇੱਧਰ ਬਾਈ ਨੂੰ ਕਹਾਂ ਮਾਰ ਕੈਮਰਾ, ਦੇਖੋ ਮਿੱਤਰੋ, ਕਿਹੜਾ ਮਰਜ਼ੀ ਡਿਜ਼ਾਈਨ ਕਰਕੇ ਲੈ ਜਾਓ ਫਿੱਟ, ਰੰਗ ਕਰਕੇ ਲੈ ਜਾਓ ਫਿੱਟ।
ਏ ਟੂ ਜ਼ੈਡ ਆਈਟਮਾਂ ਨੇ ਬਾਈ ਉਹਨਾਂ ਲਵੇ।
ਅਲਮਾਰੀ ਦੇਖ ਲਓ ਜੀ, ਲੱਕੜ ਦੀ ਅਲਮਾਰੀ ਮਿਲ ਜੂ, ਲੋਹੇ ਦੀ ਅਲਮਾਰੀ ਮਿਲ ਜੂਗੀ।
ਹਾਂ,
ਸੋਫਾ ਆਪਣਾ ਆਪਦਾ ਬਣਦਾ, ਉੱਪਰ ਤੁਹਾਨੂੰ ਚੌਥੀ ਮੰਜ਼ਿਲ ਤੇ ਦਿਖਾਵਾਂਗੇ, ਕਾਰੀਗਰ ਲੱਗੇ ਹੋਏ ਨੇਗੇ।
ਅੱਛਾ, ਇੱਕ ਇੱਕ ਮਹਾਰਾਜ ਵਾਲਿਆਂ ਦੀ ਵੱਡੀ ਗੱਲ ਆ ਮਿੱਤਰੋ ਵੀ ਇਹ ਸੋਫੇ ਆਪ ਤਿਆਰ ਕਰਦੇ ਆ, ਸਾਰਾ ਕੁਝ ਆਪ ਤਿਆਰ ਕਰਦੇ ਆ, ਉੱਪਰ ਕਾਰੀਗਰ ਵੀ ਲੱਗਿਆ, ਸਾਰੀਆਂ ਚੀਜ਼ਾਂ ਦਿਖਾਵਾਂਗੇ। ਇੱਧਰ ਪਹਿਲਾਂ ਅਲਮਾਰੀ ਚੈੱਕ ਕਰੋ, ਤੁਹਾਨੂੰ ਖੋਲ ਕੇ ਚੈੱਕ ਕਰਾਉਣੇ ਆ। ਦੇਖੋ ਲੱਕੜ ਚੈੱਕ ਕਰੋ, ਇਹੀ ਜੀ ਲੱਕੜ ਨਹੀਂ ਮਿਲਦੀ ਹੈਗੀ।
ਸਾਰਾ ਉੱਨੀ ਐਮ ਐਮ ਲੱਗਿਆ ਹੋਇਆ, ਕਿਤੇ ਹੈ ਨਹੀਂਗਾ ਇੱਥੇ ਪਤਲੀ ਲਾਤੀ, ਇੱਥੇ ਮੋਟੀ ਲਾਤੀ, ਇੱਥੇ ਪਤਲੀ ਲਾਤੀ, ਸਾਰੀ ਲੱਕੜ ਇੱਕ ਨਾਲ ਦੀ ਲੱਗੀ ਹੋਈ ਉੱਨੀ ਐਮ ਐਮ ਦੀ।
ਹਾਂ ਹਾਂ, ਇਹ ਕੁਆਲਿਟੀ ਕੰਮ ਕਰ ਜੋ।
ਇਹ ਕੁਆਲਿਟੀ ਕੰਮ ਹੈ ਸਾਰਾ, ਇਹ ਕਲਾਸ ਕੰਮ ਹੈਗਾ।
ਇੱਧਰ ਆਹ ਦੇਖ ਸਕਦੇ ਹੋ ਮਿੱਤਰੋ, ਜਿਹੜੀ ਤੁਹਾਡੇ ਫਿੱਟ ਆਉਂਦੀ ਹੈਗੀ ਉਹ ਲੈ ਜਾਓ, ਕਿਉਂਕਿ ਬਹੁਤ ਸਸਤਾ ਮਿਲਦਾ ਸਮਾਨ ਇੱਥੇ ਮਹਾਰਾਜ ਰਾਏਕੋਟ। ਬਿੰਦੇ ਬਿੰਦੇ ਕਹਿ ਮਹਾਰਾਜਾ ਫਰਨੀਚਰ ਰਾਏਕੋਟ, ਸਕਰੀਨ ਤੇ ਨੰਬਰ ਚੱਲੀ ਜਾਂਦਾ।
ਮਹਾਰਾਜਾ ਫਰਨੀਚਰ ਰਾਏਕੋਟ।
ਆਜੋ ਜੀ ਬਾਬੂ ਜੀ, ਨਾਲ ਨਾਲ ਤੁਰੇ ਚੱਲੀ ਆਪਾਂ। ਸੋਫੇ ਪਿਆ ਵਰਸਾਚੇ ਵਾਲੇ, ਇਹ ਤਾਂ ਮਹਿੰਗੇ ਹੋਣਗੇ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ। ਸੋਫੇ ਜਿਹੜੇ ਬਾਜ਼ਾਰ ਰੇਟ ਨਾਲੋਂ ਜੀ, ਬਾਜ਼ਾਰ ਨਾਲੋਂ ਆਪਣਾ ਅੱਧਾ ਮੁੱਲ ਹੈਗਾ।
ਅੱਛਾ, ਆਜੋ ਬਹਿ ਕੇ ਕਰਦੇ ਹਾਂ ਗੱਲਬਾਤ।
ਹਾਂਜੀ, ਪੁਰਾਣਾ ਸੋਫਾ ਤੁਹਾਡਾ ਪੰਜ ਹਜ਼ਾਰ ਦਾ ਕੱਟ ਦਾਂਗੇ ਜੀ।
ਪੁਰਾਣਾ ਸੋਫਾ ਮਿੱਤਰੋ ਬਾਬੂ ਕਹਿੰਦੇ ਪੰਜ ਹਜ਼ਾਰ ਦਾ ਕੱਟ ਦਾਂਗੇ ਤੇ ਆਹ ਮਿਲ ਜੂਗਾ ਵਰਸਾਚੇ ਵਾਲਾ। ਅੱਗੇ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਦੇਖਦੇ ਸੀ, ਪਰ ਮਹਾਰਾਜ ਰਾਏਕੋਟ ਵਾਲਿਆਂ ਨੇ ਇੱਥੇ ਵੀ ਲਿਆਂਦੇ ਪੰਜਾਬ।
ਤੁਹਾਡੇ ਚੈਨਲ ਨੂੰ ਕੋਈ ਦੇਖਦਾ ਵੀ ਹੈ?
ਹਾਂਜੀ, ਵਾਹ ਜੀ ਵਾਹ, ਤੁਸੀਂ ਆਫਰ ਦਿਓ ਜੀ, ਦੇਖਣਗੇ।
ਤੁਹਾਡੇ ਚੈਨਲ ਨੂੰ ਕੋਈ ਦੇਖਦਾ ਹੀ ਹੈ? ਜੇ ਤੁਹਾਡੇ ਚੈਨਲ ਨੂੰ ਕੋਈ ਦੇਖਦਾ, ਆਪਾਂ ਇਹ ਤੇ ਵੱਡੀ ਆਫਰ ਦਿੰਦੇ ਹੈਗੇ।
ਹਾਂ
ਮੰਨ ਲਓ ਤੁਸੀਂ ਸਾਡੀ ਦੁਕਾਨ ਤੋਂ ਸੋਫਾ ਲੈ ਕੇ ਗਏ ਹੋਗੇ ਪੰਜਾਹ ਹਜ਼ਾਰ ਰੁਪਏ ਦਾ, ਚਾਲੀ ਹਜ਼ਾਰ ਦਾ, ਤੀਹ ਹਜ਼ਾਰ ਦਾ, ਉਹਨੂੰ ਤੁਸੀਂ ਦੋ ਸਾਲ ਵਰਤੋ, ਤਿੰਨ ਸਾਲ ਵਰਤੋ, ਅੱਧ ਮੁੱਲ 'ਚ ਜਦੋਂ ਸਾਡਾ ਮਰਜ਼ੀ ਸੋਫਾ ਸਾਨੂੰ ਮੋੜ ਜਿਓ।
ਹਾਂ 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 ਹਾਂ, ਸੋਨੂ ਮੋੜ ਜੀ ਹੈ,
ਹਾਂ, ਉਹ ਤੁਹਾਡੀ ਜਾਣੀ ਕਿ ਉਹਦਾ ਬੀਮਾ ਕਰਤਾ ਤੁਹਾਡੇ ਸੋਫੇ ਦਾ ਵੀ ਸਾਡੀ ਦੁਕਾਨ ਤੋਂ ਲੈਤਾ ਸੋਫਾ ਤੁਹਾਡਾ ਅੱਧ ਮੁੱਲ 'ਚ ਜਦੋਂ ਮਰਜ਼ੀ ਮੋੜ ਜਿਓ।
ਬੀਮਾ ਕਰਤਾ ਹੈ। ਵੱਡੀਆਂ ਆਫਰਾਂ, ਵੱਡੀਆਂ ਆਫਰਾਂ ਸ਼ੇਅਰ ਵਾਲੇ ਨੂੰ ਕਰੋਗੇ ਜੀ ਕੋਈ ਆਫਰ?
ਹਾਂਜੀ ਹਾਂਜੀ, ਸ਼ੇਅਰ ਵਾਲੇ ਨੂੰ ਜਿਹੜੇ ਪੰਜ ਬੰਦੇ ਪਹਿਲਾਂ ਵੀਡੀਓ ਸ਼ੇਅਰ ਕਰਨਗੇ, ਉਹਨਾਂ ਨੂੰ ਛੱਤ ਵਾਲਾ ਪੱਖਾ ਇੱਕ ਇੱਕ ਸਾਰਿਆਂ ਨੂੰ ਫ੍ਰੀ ਮਿਲੂਗਾ।
ਹਾਂ, ਚਾਕੋ ਮਿੱਤਰੋ, ਸੱਤ ਵਾਲਾ ਪੱਖਾ ਵੀ ਫ੍ਰੀ ਕਰਤਾ, ਇੰਨਾ ਕੁਛ ਕਰਤਾ ਬਾਬੂ ਜੀ। ਹੋਰ ਦਿਖਾਓ ਆਜੋ ਆਈਟਮਾਂ।
ਹੋਰ ਵੀਰ ਜੀ ਆਹ ਦੇਖੋ ਆਪਣੇ ਕੋਲੇ।
ਆਹ ਪਏ ਨੇ ਸੋਫੇ, ਦੇਖੋ ਮਿੱਤਰੋ ਕਿੰਨੀ ਕੁਆਲਿਟੀ ਦਾ ਫੁੱਲ ਹੈ ਇਹਨਾਂ ਨਾਲ ਵੀ।
ਹਾਂਜੀ ਹਾਂਜੀ, ਇੱਕ ਆਪਣਾ ਜਿਵੇਂ ਆਪਾਂ ਡਰੈਸਿੰਗ ਟੇਬਲ ਆਈ, ਆਮ ਤੁਸੀਂ ਬਾਜ਼ਾਰ 'ਚ ਜਾਓਗੇ, ਦੇਖੋ ਕਿੰਨਾ ਸਾਫ਼ ਬਣਿਆ ਹੋਏਗਾ, ਕਿੰਨਾ ਸੋਹਣਾ ਬਣਿਆ ਹੈਗਾ।
ਹਾਂ ਹਾਂ
ਨਾ ਤਾਂ ਇਹੋ ਜਿਹੇ ਤੁਹਾਨੂੰ ਕਲਰ ਮੈਚਿੰਗ ਮਿਲੇ, ਨਾ ਤੁਹਾਨੂੰ ਇਹੋ ਜਿਹੇ ਜਿਵੇਂ ਸ਼ੀਸ਼ਾ ਲੱਗਿਆ, ਹੈਵੀ ਸ਼ੀਸ਼ਾ ਲੱਗਿਆ ਹੈ, ਕੁੰਡੇ ਕਬਜੇ ਵਧੀਆ ਹੈਵੀ ਲੱਗੇ ਹੋਏ ਨੇਗੇ ਜੀ।
ਹਾਂ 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 ਹਾਂਜੀ ਹਾਂਜੀ ਹਾਂਜੀ। ਤੇ ਸਮਾਨ ਰੱਖਣ ਨੂੰ ਮਿੱਤਰੋ ਆਹ ਵੀ ਖੁੱਲਦਾ ਖੁੱਲਦਾ
ਹਾਂਜੀ, ਇਹਦੇ ਵਿੱਚ ਵੀ ਕੋਈ ਪੁਰਾਣੀ ਚੀਜ਼ ਉਹ ਕੱਟ ਦਾਂਗੇ, ਜਿਵੇਂ ਕਿ ਜੀ ਕੋਈ ਦੋ ਹਜ਼ਾਰ ਦੀ ਪੱਚੀ ਸੌ ਦੀ ਚੀਜ਼ ਕੱਟਣੀ ਉਹ ਕੱਟੀ ਜਾਊਗੀ ਜੀ। ਜਿਹੜੇ ਕੁੰਡੇ ਵਗੈਰਾ ਲੱਗੇ ਹੋਏ ਨੇ ਸਾਰੇ ਫੈਂਸੀ ਲੱਗੇ ਹੋਏ ਨੇਗੇ ਜੀ, ਜਿੰਨਾ ਕੰਮ ਹੋਇਆ ਸਾਰਾ ਸੋਲਡ ਹੋਇਆ।
ਸਾਰੀਆਂ ਚੀਜ਼ਾਂ ਵੀ ਮਹਾਰਾਜ ਵਾਲੇ ਕਹਿੰਦੇ ਵੀ ਅਸੀਂ ਨੇ ਮਾੜਾ ਕੰਮ ਨਹੀਂ ਕਰਨਾ ਹੈਗਾ, ਇਹ ਸਾਨੂੰ ਸ਼ੋਭਾ ਨਹੀਂ ਦਿੰਦਾ, ਵੀ ਪੂਰਾ ਇੱਕ ਨੰਬਰ ਕੰਮ ਕਰਨਾਗਾ। ਆ ਜਾ ਬਾਈ, ਅੱਗੇ ਹੋਰ ਦਿਖਾਉਣਾ ਚੀਜ਼ਾਂ ਤੇ ਨਾਲ ਨਾਲ ਜੁੜ।
ਆਹ ਆਪਣਾ ਐਲਈਡੀ ਪੈਨਲ ਆ ਗਿਆ ਜੀ, ਬਹੁਤ ਜ਼ਿਆਦਾ ਵਿਕਦਾ, ਡਬਲ ਗੋਲੇ ਦਾ ਬਣਿਆ ਹੈਗਾ।
ਜੇ ਦੋਸਤੋ ਤੁਸੀਂ ਨੇ ਐਲ ਈ ਡੀ ਲਾਉਣੀ ਹੈਗੀ ਤੇ ਇਹਦੇ ਵਿੱਚ ਐਲ ਈ ਡੀ ਫਿੱਟ ਹੋ ਜੂਗੀ ਤੇ ਇੱਧਰ ਸਮਾਨ ਫੁੱਲ ਫਲ ਸਜਾਵਟ ਖਾਤਰ ਰੱਖ ਸਕਦੇ ਹੋਗੇ। ਇਹ ਵੀ ਮਿਲ ਜੂ ਮਹਾਰਾਜ ਫਰਨੀਚਰ ਵਾਲਿਆਂ ਦੇ ਏ ਟੂ ਜ਼ੈਡ।
ਹਾਂਜੀ ਹਾਂਜੀ, ਪੰਦਰਾਂ ਹਜ਼ਾਰ ਰੁਪਏ ਦਾ ਰੇਟ ਹੈ ਜੀ। ਪੰਜ ਹਜ਼ਾਰ ਦੀ ਪੇਟੀ ਕਟਾ ਲਓ, ਅਲਮਾਰੀ ਕਟਾ ਲਓ, ਕੂਲਰ ਕਟਾ ਲਓ, ਵਾਸ਼ਿੰਗ ਮਸ਼ੀਨ ਕਟਾ ਲਓ, ਜੋ ਚੀਜ਼ ਮਰਜ਼ੀ ਕਟਾ ਲਓ, ਪੰਜ ਹਜ਼ਾਰ ਦੀ ਕੱਟ ਦਾਂਗੇ।
ਅੱਛਾ, ਫਿਰ ਕਿੰਨੇ ਦਾ ਰਹਿ ਗਿਆ ਜੀ ਇਹ?
ਦਸ ਹਜ਼ਾਰ ਰੁਪਏ ਰਹਿ ਗਿਆ ਜੀ।
ਸਿਰਫ ਦਸ ਹਜ਼ਾਰ ਦਾ ਆ ਸੀਗਾ ਮਿੱਤਰੋ ਐਲ ਈ ਡੀ ਵਾਲਾ। ਜੇ ਭਾਲਦੇ ਹੋ ਦੇਖੋ ਪੂਰਾ ਮਜ਼ਬੂਤ ਹੈਗਾ। ਇੱਧਰ ਕਹੂੰਗਾ ਬਾਈ ਨੂੰ ਮਾਰ ਕੈਮਰਾ, ਸਿਰਫ ਦਸ ਹਜ਼ਾਰ ਦਾ ਆਹ ਹੈਗਾ ਐਲ ਈ ਡੀ ਵਾਲਾ। ਤੇ ਆਜੋ ਜੀ ਅੱਗੇ ਬਾਬੂ ਜੀ। ਤੇ ਆਈਟਮਾਂ ਤਾਂ ਬਹੁਤ ਜ਼ਿਆਦਾ ਨੇ, ਕੀ ਦਿਖਾਈਏ ਕੀ ਛੱਡੀਏ, ਤੇ ਬਾਕੀ ਦਾ ਤੁਹਾਨੂੰ ਆ ਕੀ ਪਤਾ ਲੱਗੂਗਾ ਉਰੇ, ਕਿਉਂਕਿ ਜੀ ਲਲਚਾਈ ਜਾਂਦਾ ਹੁੰਦਾ ਵੀ ਕੀ ਲਈਏ।
ਜਿਵੇਂ ਆਪਣੇ ਕੋਲ ਗੱਦਿਆਂ ਦੇ ਵੀ ਸਕੀਮ ਹੈ ਜੀ, ਕੋਈ ਵੀ ਗੱਦਾ ਲੈ ਲਓ, ਆਪਣੇ ਕੋਲ ਛੇ ਹਜ਼ਾਰ ਰੁਪਏ ਤੋਂ ਵਧੀਆ ਗੱਦਾ ਸ਼ੁਰੂ ਹੋ ਜਾਂਦਾ ਜੀ।
ਹਾਂ ਹਾਂ,
ਦੋ ਹਜ਼ਾਰ ਰੁਪਏ ਤੁਹਾਡੇ ਪੁਰਾਣੇ ਗੱਦੇ ਕੱਟ ਦਾਂਗੇ ਜੀ,
ਦੋ ਹਜ਼ਾਰ ਦੇ ਪੁਰਾਣੇ ਗੱਦੇ ਤੇ ਨਵਾਂ ਕਿੰਨੇ ਦਾ ਮਿਲ ਜੂ?
ਛੇ ਹਜ਼ਾਰ ਰੁਪਏ ਸ਼ੁਰੂ ਹੋ ਜਾਂਦਾ ਜੀ।
ਛੇ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ। ਆਜੋ ਮਿੱਤਰੋ ਹੁਣ ਚੱਲਦੇ ਹਾਂ ਉੱਪਰ।
ਹਾਂਜੀ, ਉੱਪਰ ਚੱਲਦੇ ਜੀ।
ਉੱਪਰ ਤਾਂ ਇਦੋਂ ਵੀ ਵੱਡੇ ਵੱਡੇ ਧਮਾਕੇ ਕਰੋਗੇ ਜੀ, ਹੈ ਬਾਬੂ ਜੀ?
ਹਾਂਜੀ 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 ਹਾਂਜੀ।
ਆਜੋ ਮਿੱਤਰੋ, ਤੇ ਅੱਖਾਂ ਮੀਚ ਕੇ ਖੋਲ ਲਿਓ, ਕਿਉਂਕਿ ਹੁਣ ਤੁਹਾਨੂੰ ਜਲਵਾ ਦਿਖਾਉਣਾਗਾ, ਬਾਹਲਾ ਤਕੜਾ ਜਲਵਾ। ਤੇ ਮਾਰ ਸਰਪੰਚ ਕੈਮਰਾ ਇੱਧਰ ਨੂੰ। ਕਿਉਂ ਮਿੱਤਰੋ, ਆ ਗਏ ਨਾ ਸੁਰਗ 'ਚ, ਇੱਥੇ ਨੇ ਆਈਟਮਾਂ। ਅਬ ਸਰਕਾਰ ਮਿੱਤਰੋ ਤੁਹਾਨੂੰ ਇਕਵੰਜਾ ਹਜ਼ਾਰ ਰੁਪਿਆ ਸਾਗਣ ਸਕੀਮ ਦਿੰਦੀ ਆ, ਇੱਥੇ ਬਾਬੂ ਜੀ ਛਿਆਲੀ ਹਜ਼ਾਰ ਦੇ ਵਿੱਚ ਤੁਹਾਨੂੰ ਸਾਰਾ ਸਮਾਨ ਦੇ ਦੇਣੇ। ਕੀ ਕੀ ਆ ਜਾਊਗਾ ਜੀ ਉਹਦੇ ਵਿੱਚ?
ਜਿਵੇਂ ਆਪਣੇ ਕੋਲੇ ਸੱਤ ਸੀਟਰ ਸੋਫਾ ਆ ਗਿਆ ਜੀ, ਸੋਫੇ ਨਾਲ ਟੇਬਲ ਆ ਗਿਆ ਜੀ, ਇਸ ਤਰ੍ਹਾਂ ਲਗਜ਼ਰੀ ਬੈੱਡ ਆ ਗਿਆ ਜੀ, ਬੈੱਡ ਨਾਲ ਗੱਦੇ ਆ ਗਏ ਜੀ, ਨਾਲ ਅਲਮਾਰੀ ਆ ਗਈ ਜੀ।
ਹਾਂ, ਟੇਬਲ ਵੀ ਆ ਗਿਆ, ਲਗਜ਼ਰੀ ਬੈੱਡ ਆ, ਗੱਦੇ ਆ ਗਏ, ਨਾਲ ਅਲਮਾਰੀ ਆ ਗਈ।
ਇਹ ਪੰਜ ਚੀਜ਼ਾਂ ਹੋ ਗਈਆਂ ਛਿਆਲੀ ਹਜ਼ਾਰ ਰੁਪਏ ਜੀ।
ਪੰਜ ਚੀਜ਼ਾਂ ਹੋ ਗਈਆਂ ਛਿਆਲੀ ਹਜ਼ਾਰ ਰੁਪਏ ਦੀਆਂ। ਆਹ
ਇਹ ਪ੍ਰੈਸ ਟੇਬਲ ਸਾਰਿਆਂ ਨੂੰ ਫ੍ਰੀ ਆਪਣੇ ਵੱਲੋਂ ਗਿਫਟ ਜੀ।
ਪ੍ਰੈਸ ਟੇਬਲ ਬਾਬੂ ਕਹਿੰਦਾ ਸਾਗਣ ਦੇਤਾ ਤੁਹਾਨੂੰ।
ਹਾਂਜੀ, ਧੰਨਵਾਦ ਜੀ। ਤੇ ਬਾਕੀ ਹੋਰ ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੈ ਜੀ।
ਤੇ ਡਿਲੀਵਰੀ ਆਹ ਚੀਜ਼ ਦੀ ਪੂਰੇ ਪੰਜਾਬ ਦੇ ਵਿੱਚ ਫ੍ਰੀ ਹੈਗੀ, ਕੋਈ ਨਹੀਂ ਦਿੰਦਾ ਐਡੀ ਐਡੀਆਂ ਆਫਰਾਂ।
ਕਿਸੇ ਨੇ ਵੀ ਆਨਲਾਈਨ ਬੁੱਕ ਕਰਾਉਣਾ, ਹਜ਼ਾਰ ਰੁਪਇਆ ਦੇ ਕੇ ਬੁੱਕ ਕਰਾ ਸਕਦਾ ਹੈਗਾ।
ਹਾਂ,
ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ, ਪੰਤਾਲੀ ਹਜ਼ਾਰ ਰੁਪਇਆ ਤੁਸੀਂ ਉਦੋਂ ਦੇਣਾ ਹੈ, ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ।
ਨਹੀਂ ਜਿਹੜਾ ਜੀ ਮਤਲਬ ਆਹ ਢੂਟਾ ਆਪਦੇ ਹਿਸਾਬ ਨਾਲ ਫਿੱਟ ਕਰਕੇ ਲਿਜਾ ਸਕਦਾ।
ਉਹਦਾ ਆਨਲਾਈਨ WhatsApp design ਕਰ ਦਾਂਗੇ, ਚਾਹੇ ਸੌ ਡਿਜ਼ਾਈਨ ਲੈ ਲੈ, ਡਿਜ਼ਾਈਨ ਬਹੁਤ ਨੇਗੇ।
ਅੱਛਾ, ਡਿਜ਼ਾਈਨ ਬਹੁਤ ਨੇ।
ਹਾਂਜੀ ਹਾਂਜੀ, ਡਿਜ਼ਾਈਨ ਬਹੁਤ ਨੇਗੇ।
ਤੇ ਇੱਧਰ ਆ ਕੇ ਮਿੱਤਰੋ ਦੂਜੇ ਬੈੱਡ ਜਿਹੜੇ ਮਤਲਬ ਵੀ ਜੇ ਤੁਸੀਂ ਬਾਹਲਾ ਤਕੜਾ ਬੈੱਡ ਲਾਉਣਾਗਾ, ਆਹ ਸੀਗੇ A to Z ਸਮਾਨ ਹੈ ਜੀ।
ਹਾਂਜੀ ਹਾਂਜੀ, ਨੌ ਹਾਂਜੀ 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 ਹਾਂਜੀ, ਜਿੰਨਾ ਮਰਜ਼ੀ ਲੈ ਲਓ, ਬੈੱਡਾਂ ਦੇ ਡਿਜ਼ਾਈਨ ਬਹੁਤ ਨੇ ਜੀ, ਸੋਫਿਆਂ ਦੇ ਡਿਜ਼ਾਈਨ ਬਹੁਤ ਨੇਗੇ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ ਜੀ।
ਹਾਂ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ। ਤੇ ਮਿੱਤਰੋ ਸਕਰੀਨ ਤੇ ਨੰਬਰ ਵੀ ਚੱਲੀ ਜਾਂਦਾਗਾ, ਪਤਾਗਾ ਬੱਸ ਸਟੈਂਡ ਦੇ ਕੋਲੇ। ਮਾ
ਤਲਵੰਡੀ ਗੇਟ ਰੋਡ, ਮਹਾਰਾਜਾ ਫਰਨੀਚਰ।
ਇੱਕ ਮਿੱਤਰੋ ਹੋਰ ਖੂਬਸੂਰਤ ਚੀਜ਼ ਆ ਗਈ, ਪੂਰੀ ਡਿਜ਼ਾਈਨਿੰਗਦਾਰ। ਦੇਖੋ ਇੱਧਰ ਕੁਰਸੀਆਂ, ਜੇ ਤੁਸੀਂ ਨੇ ਰੋਟੀ ਖਾਣ ਨੂੰ ਲੈਣਾਗਾ, ਡਾਈਨਿੰਗ ਟੇਬਲ ਆ ਗਿਆ ਜੀ। ਇਹਦਾ ਦੱਸੋ ਜੀ ਕੀ ਹਿਸਾਬ ਕਿਤਾਬ ਆ?
ਇਹਦੇ ਵਿੱਚ ਆਪਣੇ ਕੋਲ ਡਾਈਨਿੰਗ ਟੇਬਲ ਦੇ ਵਿੱਚ ਪੈਂਤੀ ਹਜ਼ਾਰ ਤੋਂ ਡਾਈਨਿੰਗ ਸ਼ੁਰੂ ਹੋ ਜਾਂਦਾ ਜੀ।
ਹਾਂ
ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਤਾਲੀ ਹਜ਼ਾਰ, ਜਿਹੋ ਜਿਹਾ ਕਿਸੇ ਨੇ ਲੈਣਾ, ਜੇ ਕਿਸੇ ਨੇ ਕੰਚ ਦੇ ਸ਼ੀਸ਼ੇ ਨਾਲ ਲੈਣਾ, ਕਿਸੇ ਨੇ ਓਨੈਕਸ ਨਾਲ ਲੈਣਾ, ਜਿਵੇਂ ਓਨੈਕਸ ਮਾਰਬਲ ਲੱਗਿਆ ਹੈਗਾ ਜੀ।
ਹਾਂ ਹਾਂਜੀ
ਹੈ ਇਹ ਪੈਂਤੀ ਹਜ਼ਾਰ ਤੋਂ ਸ਼ੁਰੂ ਹੁੰਦਾ, ਪੈਂਤੀ ਹਜ਼ਾਰ ਲਓ, ਚਾਲੀ ਹਜ਼ਾਰ ਲਓ, ਪੰਜਾਹ ਵਾਲਾ ਲਓ।
ਹਾਂ,
ਤੁਹਾਡਾ ਜੇ ਕੋਈ ਪੁਰਾਣਾ ਡਾਈਨਿੰਗ ਟੇਬਲ ਪਿਆ, ਦਸ ਹਜ਼ਾਰ ਰੁਪਏ ਤੁਹਾਡਾ ਪੁਰਾਣਾ ਡਾਈਨਿੰਗ ਟੇਬਲ ਕੱਟ ਦਾਂਗੇ।
ਦਸ ਹਜ਼ਾਰ ਦਾ ਆਹ। ਅੱਜ ਤਾਂ ਖੁੱਲੀਆਂ ਆਫਰਾਂ ਨੇ, ਖੁੱਲੀਆਂ ਰੇਡਾਂ ਪੈਂਦੀਆਂ ਹੁੰਦੀਆਂ ਨੇ ਜਿਵੇਂ ਕਬੱਡੀ 'ਚ ਮਿੱਤਰੋ ਖੁੱਲੀਆਂ ਰੇਡਾਂ ਪਈ ਜਾਂਦੇ ਨੇ। ਬਾਬੂ ਨੇ ਬਾਹਲੇ ਆਫਰ ਦੇ ਤੇ ਕਹਿੰਦਾ ਦਸ ਹਜ਼ਾਰ ਦਾ ਤੁਹਾਡਾ ਪੁਰਾਣਾ ਕੱਟ ਦਾਂਗੇ ਤੇ ਆਹ ਤੁਹਾਨੂੰ ਦੇ ਦਾਂਗੇ ਨਵਾਂ। ਤੇ ਇੱਧਰ ਸੋਫਿਆਂ ਦੀ ਡਿਜ਼ਾਈਨਿੰਗ ਡਿਜ਼ੂਨਿੰਗ ਤੁਸੀਂ ਦੇਖ ਲਈ ਮਿੱਤਰੋ, ਪੂਰਾ ਮਤਲਬ ਤੁਹਾਨੂੰ ਖਾਲੀ ਤਾਂ ਮੁੜਨ ਨਹੀਂ ਦੇਣਾ ਬਾਬੂ ਨੇ ਜੇ ਇੱਕ ਵਾਰੀ ਆ ਕੇ, ਕਿਉਂਕਿ ਇਹਨਾਂ ਲਵੇ ਮਹਿੰਗਾ ਸਮਾਨ ਵੀ ਆ, ਸਸਤਾ ਵੀ ਆ, ਕਿਸੇ ਨੂੰ ਖਾਲੀ ਨਹੀਂ ਮੁੜਨ ਦੇਣਾ।
ਹਾਂਜੀ।
ਤੇ ਇੱਕ ਵਾਰੀ ਮਹਾਰਾਜਾ ਫਰਨੀਚਰ ਰਾਏਕੋਟ ਜ਼ਰੂਰ ਆਇਓ, ਤੁਹਾਨੂੰ ਖਾਲੀ ਨਹੀਂ ਮੁੜਨ ਦਿੰਦੇ। ਰਾਏਕੋਟ ਜ਼ਰੂਰ ਆਇਓ। ਬਾਬੂ ਜੀ ਪਤਾ ਸਮਾਰ ਕੇ ਦੁਬਾਰੇ ਦੱਸੋ ਜੀ ਇੱਕ ਵਾਰ।
ਰਾਏਕੋਟ, ਲੁਧਿਆਣਾ ਜ਼ਿਲ੍ਹਾ, ਮ, ਤਲਵੰਡੀ ਗੇਟ ਰੋਡ, ਮਹਾਰਾਜਾ ਫਰਨੀਚਰ ਰਾਏਕੋਟ।
ਹਾਂ ਹਾਂ ਹਾਂ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇੱਕ ਵਾਰੀ ਜ਼ਰੂਰ ਮੌਕਾ ਦਿਓ ਜੀ। ਹਾਂਜੀ, ਧੰਨਵਾਦ।
ਧੰਨਵਾਦ।